ਬੀਬੀ ਨੇ ਜੋੜਿਆ ਸੀ ਇੱਥੋਂ, ਮੈਂ ਉਹਦਾ ਨੰਬਰ ਸੀਗਾ ਅਮਰੀਕਾ ਦੇ ਵਿੱਚ ਹੀ, ਤੇ ਉਹਨੂੰ ਕਾਲ ਕੀਤੀ, ਉਹਨੇ ਉਸੇ ਵੇਲੇ ਮੈਨੂੰ ਜੋੜ ਦਿੱਤਾ। ਤੇ ਮੈਨੂੰ ਬੀਬੀ ਵੀਰ ਜੀ ਨਾਲ ਇਸ ਤਰ੍ਹਾਂ ਹੋ ਗਿਆ ਵੀ ਮੈਂ ਜਦੋਂ ਜੁੜੀ ਨਾ, ਮੈਨੂੰ ਦੂਸਰੇ ਦਿਨ ਹੀ ਮੇਰਾ ਮਨ ਇੰਨਾ ਕੁ ਸੜਦਾ ਹੁੰਦਾ ਸੀ ਬਹੁਤ ਜ਼ਿਆਦਾ। ਜਦੋਂ ਮੈਂ ਜੁੜੀ, ਮੈਨੂੰ ਤਿੰਨਾਂ ਕੁ ਦਿਨਾਂ ਦੇ ਵਿੱਚ ਹੀ ਮੇਰੇ ਮਨ ਦੇ ਵਿੱਚ ਸ਼ਾਂਤੀ ਹੋ ਗਈ। ਫਿਰ ਮੈਂ ਕਹਿੰਦੀ ਸੀ ਮੈਂ ਵੀਰ ਜੀ ਨਾਲ ਗੱਲ ਕਦੋਂ ਕਰੂੰਗੀ, ਵੀ ਮੈਂ ਵੀ ਇੰਨਾ ਚਾਹੁੰਦੀ ਸੀ। ਮੈਨੂੰ 6 ਦਿਨ ਹੋਏ ਸੀ ਜੁੜੀ ਨੂੰ, ਉਦੋਂ ਮੈਨੂੰ ਇਹ ਨਹੀਂ ਸੀ ਪਤਾ ਵੀਰ ਜੀ ਨੇ ਇਹ ਆਖਿਆ ਸੀ ਵੀ ਕੋਈ ਕਿਸੇ ਨੂੰ ਵੀ ਅਸੀਂ ਆਵਾਜ਼ ਮਾਰ ਸਕਦੇ ਹਾਂ ਗਰੁੱਪਾਂ ਬਾਰੇ ਪਤਾ ਕਰਨ ਵਾਸਤੇ। ਤੇ ਪਹਿਲੀ ਆਵਾਜ਼ ਜਦੋਂ ਮੈਨੂੰ ਪਈ ਨਾ, ਤੇ ਮੈਂ ਨਾ ਇੱਕਦਮ ਮਿਊਟ ਖੋਲ੍ਹਿਆ ਤੇ ਮੈਂ ਕਿਹਾ ਵੀ ਮੈਂ ਗਰੁੱਪਾਂ ਬਾਰੇ ਤਾਂ ਕੁਛ ਨਹੀਂ ਜਾਣਦੀ, ਤੇ ਵੀ ਮੈਂ ਅਜੇ ਇੰਨਾ ਚਿਰ ਹੋਇਆ ਜੁੜੀ ਨੂੰ। ਜਦੋਂ ਮੈਂ ਨਾ ਬਾਅਦ ਵਿੱਚ ਵੀਰ ਜੀ ਨਾਲ ਗੱਲ ਹੋਈ, ਉਹਨਾਂ ਨੇ ਇੱਦਾਂ ਦੱਸਿਆ, ਤੇ ਮੈਨੂੰ ਇੰਨਾ ਕੁ ਵੈਰਾਗ ਆਇਆ ਨਾ ਬਹੁਤ ਜ਼ਿਆਦਾ। ਮੈਂ ਕਹਿੰਦੀ, ਮੈਂ ਤਾਂ ਕਹਿੰਦੀ ਹਾਂ ਰੱਬ ਬਹੁਤ ਦੂਰ ਆ, ਇਹ ਤਾਂ ਰੱਬ ਬਹੁਤ ਨੇੜੇ ਆ। ਮੇਰੇ ਨਾਲ ਇੰਨਾ ਵਿਸ਼ਵਾਸ ਬੱਝਿਆ। ਮੇਰਾ ਬੇਟਾ ਨਾ ਬਹੁਤ ਨਸ਼ੇ ਕਰਦਾ ਸੀ, ਮੈਂ ਇਕੱਲੀ ਹਾਂ, ਮੇਰੇ ਪਤੀ ਹੈ ਨਹੀਂ ਗੇ, ਮੈਂ ਇਕੱਲੀ ਕੰਮ ਕਰਦੀ ਸੀ। ਮੈਂ ਰੋਂਦੀ ਹੁੰਦੀ ਸੀ ਬਹੁਤ ਵੀ ਮੇਰਾ ਬੇਟਾ ਮੇਰੇ ਕੋਲ ਆਵੇ, ਨਸ਼ੇ ਛੱਡ ਦੇਵੇ। ਸਿਮਰਨ ਕੀਤਾ, ਮੇਰੇ ਬੇਟੇ ਨੇ ਨਸ਼ਾ ਛੱਡਿਆ। ਫਿਰ ਇੰਨੀਆਂ ਪ੍ਰੋਬਲਮਾਂ ਆਈਆਂ ਉਹਦੇ ਤੇ, ਉਹਦੇ ਤੇ ਕੇਸ ਸੀ, ਸਾਰੇ ਕੇਸ ਜਿਹੜੇ ਸੀ ਉਹ ਵੀ ਰਫਾ ਦਫਾ ਹੋ ਗਏ। ਫਿਰ ਮੈਂ ਆਪਦੀ ਨਨਾਣ ਨੂੰ ਭੇਜਿਆ, ਮੈਂ ਕਿਹਾ ਵੀ ਮੈਂ ਫਿਰ ਮੈਂ ਨਾ ਇਹ ਮੇਰੇ ਮਨ 'ਚ ਸਦਾ ਸੀ ਵੀ ਮੈਂ ਦਰਸ਼ਨ ਕਰਾਂ। ਵੀਰ ਜੀ ਦੇ 2-3 ਵਾਰੀ ਮੈਨੂੰ ਦਰਸ਼ਨ ਹੋਏ ਸੁਪਨੇ ਦੇ ਵਿੱਚ, ਐ ਹੂ ਬਹੂ ਦਰਸ਼ਨ ਹੋਏ ਉਹਨਾਂ ਦੇ ਮੈਨੂੰ। ਫਿਰ ਮੈਂ ਆਪਦੀ ਨਨਾਣ ਨੂੰ ਭੇਜਿਆ, ਮੈਂ ਕਿਹਾ ਵੀ ਤੂੰ ਜਾ ਕੇ ਨਾ ਸੇਵਾ ਜਿਹੜੀ ਆ ਮੈਂ ਕੱਢਣੀ ਆ, ਤੂੰ ਜਾ ਕੇ ਸੰਗਰਾਂਦ ਤੇ ਦੇ ਕੇ ਆ। ਉਹ ਫਿਰ ਸੰਗਰਾਂਦ ਤੇ ਜਾ ਕੇ ਤੇ ਸੇਵਾ ਜਿਹੜਾ ਦਸਵੰਧ ਸੀ ਕੱਢ ਕੇ ਉਹ ਦੇਣ ਲੱਗ ਪਈ। ਉੱਥੇ ਜਾ ਕੇ ਸਵਾਲ ਜਵਾਬ ਕਰਨੇ, ਮੇਰੇ ਬੇਟੇ ਦੇ ਨਾ ਇੰਨੇ ਕਾਰਜ ਰਾਸ ਹੋਏ ਮੇਰੇ ਬਹੁਤ ਜ਼ਿਆਦਾ। ਮੇਰੀ ਬੇਟੀ ਸੀਗੀ, ਉਹ 8 ਸਾਲ ਤੋਂ ਲਾਉਂਦੀ ਸੀ ਵੀ ਮੈਂ ਬਾਹਰ ਚਲੇ ਜਾਵਾਂ, ਬਾਹਰ ਚਲੇ ਜਾਵਾਂ। ਉਹ ਇੰਨਾ ਰੋਂਦੀ ਸੀ, ਪੇਪਰ ਦੇ ਕੇ ਆਈ ਉਹ ਤੇ ਉਹਦਾ ਪੇਪਰ ਬਿਲਕੁਲ ਚੰਗਾ ਨਾ ਹੋਇਆ, ਤੇ ਮੈਨੂੰ ਉਹਨੇ ਕਾਲ ਕੀਤੀ, ਉਹ ਬਹੁਤ ਰੋਈ। ਮੈਂ ਕਿਹਾ ਨਹੀਂ ਬੇਟਾ ਤੂੰ ਰੋ ਨਾ, ਤੂੰ ਸਿਮਰਨ ਕਰ, ਦੇਖੀ ਮੈਂ ਕਿਹਾ ਮਹਾਰਾਜ ਸਾਰਾ ਕੁਛ ਕਰਦਾ। ਉਹਦਾ ਮਨ ਨਾ ਬੱਝੇ, ਉਹਦੇ ਕੋਲ ਗੱਲ ਨਾ ਹੋਵੇ, ਤੇ ਉਹਨਾਂ ਨਾਲ ਉਹ ਮੁੜ ਕੇ ਫਿਰ ਮੰਨ ਗਈ, ਉਹ ਸਿਮਰਨ ਕਰਨ ਲੱਗ ਪਈ। ਉਹਨੇ ਝਾੜ ਝੂੜ ਫੇਰਦੀ ਨੇ ਵੀ ਸਿਮਰਨ ਕਰਨਾ, ਛੋਟੀ ਜਿਹੀ ਬੇਟੀ ਸੀ ਉਹਦੀ। ਉਹਦੇ ਜਦੋਂ ਦੂਸਰਾ ਪੇਪਰ ਹੋਣਾ ਸੀ ਬੀਬੀ ਜੀ, ਉਹਨੇ ਉਦੋਂ ਜਾ ਕੇ ਦੇ ਦਿੱਤਾ ਵੀ ਚੱਲ, ਕਹਿੰਦੀ ਪੈਸੇ ਤਾਂ ਭਰੇ ਹੀ ਹੋਏ, ਉਹਦੇ ਘਰ ਵਾਲਾ ਕਹਿੰਦਾ ਆਪਾਂ ਇਹ ਵੀ ਪੇਪਰ ਦੇ ਦਈਏ। ਜਦੋਂ ਜਾ ਕੇ ਪੇਪਰ ਦਿੱਤਾ ਤਾਂ ਉਹ ਜਿਹੜੀ ਮੈਡਮ ਸੀ ਨਾ, ਉਹ ਉਹਦੇ ਵੱਲ ਵੇਖੇ ਵੀ ਇਹ ਕੀ ਕਰਦੀ ਆ। 2 ਮਿੰਟ ਦਾ ਕੁਐਸਚਨ ਦਾ ਜਵਾਬ ਦੇਣਾ ਸੀ, ਉਹ ਅੱਧਾ ਮਿੰਟ ਕੁਐਸਚਨ ਦੇ ਕੇ ਜਵਾਬ ਦੇ ਕੇ ਚੁੱਪ ਕਰ ਗਈ।
ਵੀ ਮੈਂ ਪਾਸ ਤਾਂ ਹੋਣਾ ਨਹੀਂ, ਅੱਗੇ ਕਿਹੜਾ ਮੈਂ ਹੋਈ। ਜਦੋਂ 13 ਦਿਨ ਬਾਅਦ ਰਿਜ਼ਲਟ ਆਇਆ ਤਾਂ ਉਹਨੇ ਮੈਨੂੰ ਕਾਲ ਕੀਤੀ, ਮੈਂ ਕੰਮ ਤੇ ਸੀਗੀ। ਕਹਿੰਦੀ, ਮੰਮੀ ਕੌਤਕ ਹੋ ਗਿਆ। ਮੈਂ ਕਿਹਾ, ਕੀ ਹੋਇਆ? ਕਹਿੰਦੀ, ਮੇਰੇ 6.5 ਬੈਂਡ ਆ ਗਏ। ਤੇ ਉਹਦੀ ਹੱਦ ਨਾ ਰਹੀ, ਘਰ ਵਾਲਾ ਉਹਦਾ ਦਿੱਲੀ ਗਿਆ ਹੈ, ਉਹਨੇ ਕਿਹਾ ਵੀ ਮੈਂ ਝੂਠ ਵਾ ਇਹ। ਉਹਨੇ ਆਪਦਾ ਨਾ ਉਹਨੂੰ ਸੈਂਡ ਕੀਤਾ, ਉਹ ਕਹਿੰਦਾ, ਨਹੀਂ ਕਿਰਨ, ਤੇਰੇ ਆਏ ਆ ਇੰਨੇ। ਮਹਾਰਾਜ 3-3 4-4 ਮਹੀਨੇ ਲੱਗਦੇ, ਉਹਦਾ ਇੱਕ ਮਹੀਨੇ ਦੇ ਵਿੱਚ ਹੀ ਉਹ ਇੱਥੇ ਕੈਨੇਡਾ ਵੀ ਚਲੇ ਗਈ ਉਹ। ਇੰਨੇ ਕਾਰਜ ਸਵਾਰੇ ਮੇਰੇ ਬੇਟੇ ਦੇ ਵੀ ਬੜੇ। ਹੁਣ ਮੇਰੇ ਤੇ ਇੱਕ ਵਿਪਤਾ ਆ, ਮੈਨੂੰ ਵਿਸ਼ਵਾਸ ਬਹੁਤ ਆ, ਮੇਰੇ ਕਾਰਜ ਇੰਨੇ ਸਵਾਰੇ ਆ ਨਾ, ਬੇਟਾ ਵੀ ਮੇਰੇ ਕੋਲ ਆਉਂਦਾ ਆ, ਹੁਣ ਸਿਮਰਨ ਕਰਨ ਲੱਗ ਪਿਆ, ਉਹ ਗੁਰਦੁਆਰੇ ਜਾਣ ਲੱਗ ਪਿਆ। ਇੱਕ ਪਹਿਲੀ ਤਰੀਕ ਤੋਂ ਉਹਨੇ ਮੀਟ ਛੱਡ ਦਿੱਤਾ, ਉਹਨੇ ਵੈਸ਼ਨੂੰ ਖਾਂਦਾ। ਕਹਿੰਦਾ ਮੈਂ ਅੰਮ੍ਰਿਤ ਛਕਣਾ, ਕਹਿੰਦਾ ਵਿਸਾਖੀ ਤੇ ਨਾਂ ਲਿਖਾਇਆ ਆ ਉਹ, ਵਿਸਾਖੀ ਤੇ ਵੀ ਮੈਂ ਅੰਮ੍ਰਿਤ ਛਕਣਾ। ਮੇਰੇ ਤੇ ਇੰਨੀ ਕਿਰਪਾ ਹੋਈ ਬਹੁਤ ਜ਼ਿਆਦਾ। ਹੁਣ ਮੇਰੇ ਤੇ ਵਿਪਤਾ ਆ ਵੀ ਮੇਰਾ ਕੰਮ ਛੁੱਟ ਗਿਆ ਆ। ਮੈਂ ਕਿਉਂਕਿ ਬੇਟਾ ਜੇ ਕੰਮ ਨਹੀਂ ਲੱਗਾ ਕਰਨ, ਉਹਨੇ ਦਿੱਤੀ ਆ ਇੰਟਰਵਿਊ, ਉਹਨੂੰ ਕੰਮ ਤੇ ਜੇ ਸੱਦਿਆ ਨੀਗਾ ਤੇ ਇੰਟਰਵਿਊ ਉਹਦੀ ਥੋੜਾ ਜਿਹਾ ਕੰਮ ਅੜਿਆ ਹੈ, ਮਹਾਰਾਜ ਕਿਰਪਾ ਕਰਨਗੇ। ਹੁਣ ਮੇਰੇ ਤੇ ਵਿਪਤਾ ਇਹ ਆ ਵੀ ਮੈਂ ਹੁਣ ਫਿਰ ਸਿਮਰਨ ਕਹਿੰਦੀ ਆ, ਮੈਨੂੰ ਮਨ ਤੇ ਵਿਸ਼ਵਾਸ ਤਾਂ ਬਹੁਤ ਆ, ਪਰ ਮੇਰਾ ਕੰਮ ਛੁੱਟ ਗਿਆ, ਮੈਂ ਇਕੱਲੀ ਕੰਮ ਕਰਦੀ ਹਾਂ।